ਮੈਂ ਸਾਂਝਾ ਕਰਾਂਗਾ। ਵਰਸ ਆਫ ਡੇਜ਼, ਹਾਲੇਲੂਇਆ। ਯਸ਼ਾਯਾਹ ਦਾ ਅਧਿਆਇ ਨੰਬਰ 60ਵਾਂ, ਉਸ ਦੀ ਆਇਤ ਨੰਬਰ 20ਵੀਂ ਦੀ ਵਰਸ ਆਫ ਡੇਜ਼ ਹੈ। ਉਸ ਵਿੱਚ 19ਵੀਂ 20ਵੀਂ ਮੈਂ ਤੁਹਾਨੂੰ ਸ਼ੇਅਰ ਕਰਾਂਗਾ। फिर दिन को सूर्य तेरी उजाला न होगा और ना चंद्रमा के लिए ना चांदनी के लिए चंद्रमा, परंतु यहोवा तेरे लिए सदा सर्वदा के लिए उजाला और तेरा परमेश्वर तेरी शोभा ठहरेगा। हालेलुया। तेरा सूर्य फिर कभी अस्त ना होगा और ना तेरे चंद्रमा की ज्योति मलिन होगी, क्योंकि यहोवा तेरा सदैव की ज्योति होगा, क्योंकि यहोवा तेरी सदैव की ज्योति होगा और तेरा विलाप के दिन समाप्त हो जाएंगे और तेरे लोग सब के सब धर्मी होंगे। वह सर्वदा देश के अधिकारी रहेंगे। वह मेरे लगाए हुए पौधे और मेरे हाथों का काम ठहरेंगे, मेरे हाथों का काम ठहरेंगे, जिससे मेरी महिमा प्रकट हो। ਹਾਲੇਲੂਇਆ, ਆਮੇਨ। ਇਸ ਨਾਲ ਕਹਾਵਤਾਂ ਵਚਨ ਦੇ ਵਿੱਚ ਤੁਹਾਨੂੰ ਮੈਂ ਵਰਸ ਬੜੇ ਸਾਂਝਾ ਕਰਾਂਗਾ। ਕਹਾਵਤਾਂ ਅਧਿਆਇ ਨੰਬਰ 16ਵਾਂ, ਉਹਦੀ ਆਇਤ ਨੰਬਰ 15ਵਾਂ 15, ਉਸ ਵਿੱਚ ਮੈਂ ਤੁਹਾਨੂੰ ਵਚਨ ਸ਼ੇਅਰ ਕਰਾਂਗਾ। ਜਦੋਂ ਰਾਜਾ ਕ੍ਰੋਧਵਾਨ ਹੁੰਦਾ ਹੈ ਤਾਂ ਉਹ ਕਿਸੇ ਨੂੰ ਵੀ ਮਾਰ ਸਕਦਾ ਹੈ। ਸਿਆਣਾ ਬੰਦਾ ਰਾਜੇ ਨੂੰ ਪ੍ਰਸੰਨ ਰੱਖਣ ਦੀ ਕੋਸ਼ਿਸ਼ ਕਰੇਗਾ। ਜਦੋਂ ਰਾਜਾ ਪ੍ਰਸੰਨ ਹੁੰਦਾ ਹੈ ਤਾਂ ਹਰ ਕਿਸੇ ਨੂੰ ਲਈ ਜੀਵਨ ਬਿਹਤਰ ਹੁੰਦਾ ਹੈ। ਜੇ ਰਾਜਾ ਤੁਹਾਡੇ ਨਾਲ ਪ੍ਰਸੰਨ ਹੈ ਤਾਂ ਇਹ ਬਸੰਤ ਦੀ ਵਰਖਾ ਦੇ ਬੱਦਲ ਵਾਂਗ ਹੋਵੇਗਾ। ਸੋਨੇ ਨਾਲੋਂ ਸਿਆਣਪ ਨੂੰ ਹਾਸਲ ਕਰਨਾ ਕਿੰਨਾ ਵਧੀਆ ਹੈ ਅਤੇ ਸਮਝਦਾਰੀ ਨੂੰ ਹਾਸਲ ਕਰਨਾ ਚਾਂਦੀ ਦੇ ਮਾਲਕ ਬਣਨ ਨਾਲੋਂ ਵਧੇਰੇ ਚੰਗਾ ਹੈ। ਹਾਲੇਲੂਇਆ। ਇਸ ਨਾਲ ਮੈਂ ਥੱਸਲੁਨੀਕੀਆਂ ਦਾ ਅਧਿਆਇ ਨੰਬਰ 5ਵਾਂ ਦੀ ਆਇਤ ਨੰਬਰ 22ਵੀਂ ਜੋ ਵਰਸ ਹੈ ਤੇ ਉਸ ਵਿੱਚ ਮੈਂ 21ਵੀਂ, 22ਵੀਂ, 23ਵੀਂ ਆਇਤ ਨੂੰ ਵਰਸ ਬੜੇ ਸਾਂਝਾ ਕਰਾਂਗਾ। ਪਰ ਹਰ ਗੱਲ ਦੀ ਪਰਖ ਕਰੋ, ਜੋ ਚੰਗਾ ਹੈ ਉਸ ਨੂੰ ਰੱਖ ਲਵੋ ਅਤੇ ਹਰ ਪ੍ਰਕਾਰ ਦੀ ਬਦੀ ਤੋਂ ਦੂਰ ਰਹੋ। ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਅਮਨ ਦਾ ਪਰਮੇਸ਼ਰ ਖੁਦ ਤੁਹਾਨੂੰ ਉਸੇ ਦਾ ਹੋਣ ਲਈ ਪਵਿੱਤਰ ਬਣਾਵੇ। ਪਰਮੇਸ਼ਰ ਖੁਦ ਤੁਹਾਨੂੰ ਉਸੇ ਦਾ ਹੋਣ ਲਈ ਪਵਿੱਤਰ ਬਣਾਵੇ ਅਤੇ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਤੁਹਾਡਾ ਆਤਮਾ ਅਤੇ ਜੀਵਨ ਅਤੇ ਸਰੀਰ ਤੁਹਾਡੇ ਪ੍ਰਭੂ ਯਿਸੂ ਮਸੀਹ ਦੇ ਆਉਣ ਤੱਕ ਸੁਰੱਖਿਅਤ ਅਤੇ ਦੋਸ਼ ਰਹਿਤ ਰਹਿਣ। ਹਾਲੇਲੂਇਆ, ਆਮੇਨ। ਦੇਖੋ, ਦੋਸ਼ ਰਹਿਤ ਤੇ ਸੁਰੱਖਿਅਤ ਰਹਿਣ ਲਈ ਪਰਮੇਸ਼ਰ ਤੁਹਾਨੂੰ ਹਮੇਸ਼ਾ ਲਈ ਆਖਿਆ ਹੈ। Hallelujah. God bless you all. ਸਭ ਕੁ ਜੈ ਮਸੀਹ ਕੀ। God bless you all.